ਅੱਜ ਅਸੀਂ ਪਹੁੰਚੇ ਸੰਗਰੂਰ ਦੇ ਗੁਰਦੁਆਰਾ ਸ਼੍ਰੀ ਗੰਗਸਰ ਵਿਖੇ। ਇਸ ਗੁਰਦੁਆਰੇ ਦੇ ਵਿੱਚ ਇੱਕ ਸਰੋਵਰ ਹੈ, ਜਿਸ ਦੇ ਵਿੱਚ ਪੰਜ ਇਸ਼ਨਾਨ ਕਰ ਜਿਹੜਾ ਇਨਸਾਨ ਕਰਦਾ ਹੈ ਤਾਂ ਉਸਦੇ ਚਮੜੀ ਦੇ ਰੋਗ ਦੂਰ ਹੋ ਜਾਂਦੇ ਹਨ।
ਬਾਬਾ ਭਾਣਿਆਂ ਦੀ ਅਪਾਰ ਕਿਰਪਾ ਨਾਲ ਜਿਹੜਾ ਵੀ ਕੋਈ ਇੱਥੇ ਮਨੋਕਾਮਨਾ ਲੈ ਕੇ ਆਇਆ, ਚਮੜੀ ਦੇ ਰੋਗ ਆ ਚਾਹੇ ਦੁੱਧ ਪੁੱਤ ਦੀ ਕੋਈ ਵੀ ਦਾਤ ਮੰਗਦਾ, ਉਹ ਬਾਬਾ ਭਾਣੇ ਵਾਲਿਆ ਪੂਰੇ ਕਰਦਾ, ਪਰ ਹੋਵੇ ਮਨ ਦੀ ਇੱਛਾ ਤੇ ਸਰਦਾ ਨਾਲ ਆਵੇ ਬੰਦਾ।
ਹਾਂਜੀ, ਉਹ ਜਿਹੜੀ ਜਿੰਨੀ ਵੀ ਕਹਿੰਦੇ ਚਮੜੀ ਦੇ ਕੋਈ ਕੋਈ ਵੀ ਤਰ੍ਹਾਂ ਦੀ ਪ੍ਰੋਬਲਮ ਹੈ, ਉਹ ਬਿਲਕੁਲ ਸਹੀ ਹੁੰਦੀ ਹੈ ਜੀ ਇੱਥੇ। ਇਸ਼ਨਾਨ ਕਰੋ ਆ ਕੇ ਸਰੋਵਰ ਦੇ ਵਿੱਚ ਤੇ ਵਾਰੇ ਨਿਆਰੇ ਹੁੰਦੇ ਨੇ ਜੀ।
ਸੰਗਤ ਦੀਆਂ ਅਰਦਾਸਾਂ ਬੇਨਤੀਆਂ ਪ੍ਰਵਾਨ ਹੁੰਦੀਆਂ ਤੇ ਪੰਜ ਸ਼ਨੀਵਾਰ ਜੋ ਵੀ ਸੰਗਤ ਇੱਥੇ ਇਸ਼ਨਾਨ ਕਰਦੀ ਹੈ, ਚਮੜੀ ਦਾ ਰੋਗ ਉਹ ਦੂਰ ਹੁੰਦਾ ਹੈ।
ਤੇ ਤੁਹਾਡਾ ਕੋਈ ਹੈਗਾ ਕੋਈ ਦੋਸਤ ਜਾਂ ਆਪਾਂ ਕਹਿੰਦੇ ਕਿ ਰਿਸ਼ਤੇਦਾਰ ਸੀਗਾ ਕਿ ਉਰੇ ਆਉਂਦਾ ਹੋਵੇ?
ਮੇਰੇ ਨਾਨੀ ਠੀਕ ਹੋ ਕੇ ਗਏ ਨੇ ਜੀ ਉਰੋਂ।
ਅੱਛਾ ਜੀ, ਉਦੋਂ ਤੋਂ ਬਾਅਦ ਫਿਰ ਤੁਸੀਂ ਉਰੇ ਰੋਜ਼ ਆਉਂਦੇ ਹੋ?
ਹਾਂਜੀ, ਰਾ- ਸ਼ਾਮ ਨੂੰ ਵੀ ਆਉਣੇ, ਸਵੇਰੇ ਵੀ ਆਉਣੇ।
ਜੇ ਬੇਟਾ ਆਪਾਂ ਗੱਲ ਕਰੀਏ ਕਿ ਤੁਹਾਡਾ ਦੋਸਤ ਜਾਂ ਮਿੱਤਰ ਜਾਂ ਕੋਈ ਰਿਸ਼ਤੇਦਾਰ ਉਰੇ ਆਇਆ ਕਦੇ, ਠੀਕ ਹੋ ਕੇ ਗਿਆ?
ਹਾਂਜੀ, ਮੇਰਾ ਦੋਸਤ ਹੋ ਕੇ ਗਿਆ ਜੀ।
ਇਹ ਬੰਦਾ ਮੈਨੂੰ ਕਹਿੰਦਾ ਮੇਰੇ ਵੀ ਖੁਰਕ ਬਹੁਤ ਜ਼ਿਆਦਾ ਹੈਗੀ। ਮੈਂ ਕਹਿੰਦਾ ਵੀ ਦਵਾਈ ਖਾਨਾ ਵੀ ਮੈਂ ਠੀਕ ਨਹੀਂ ਹੋਇਆ। ਮੈਂ ਚੱਲ ਤੈਨੂੰ ਮੈਂ ਗੰਗ ਸਰ ਨਮਾ ਕੇ ਲਿਆਵਾਂ, ਪਰ ਨਹਾਉਣਾ ਪਊ ਸਰਦਾ ਨਾਲ।
ਪਹਿਲਾਂ ਕਿੰਨੀ ਕੁ ਦਿੱਕਤ ਸੀਗੀ?
ਪਹਿਲਾਂ ਦਿੱਕਤ ਬਾਅਦ ਹੀ ਮੇਰੇ ਤਾਂ ਐਡੀ ਖੁਰਕ ਹੁੰਦੀ ਹੁੰਦੀ ਬਹੁਤ ਜ਼ਿਆਦਾ, ਤੇ ਜਿੱਦੇ ਦਾ ਉਰੇ ਸਰਦਾ ਨਾਲ ਆਉਣ ਲੱਗਾ ਸਾਰੇ ਦੁੱਖ ਉੱਠ ਗਏ।
ਇਹਦੀ ਤੋਂ ਉਰੇ ਆਏ ਸੀਗੇ ਤੁਸੀਂ, ਜਦੋਂ ਇਸ਼ਨਾਨ ਕੀਤਾ ਹੈ, ਕੀ ਤੁਹਾਨੂੰ ਦਿੱਕਤ ਸੀਗੀ ਤੇ ਕਿੰਨੀ ਦੇਰ ਚ ਠੀਕ?
ਫੁੰਸੇ ਸੀਗੇ ਮੇਰੇ ਸਿਰ ਤੇ, ਢੂਹੀ ਤੇ। ਉਹ ਪੰਜ ਦਿਨ ਸ਼ਨੀਵਾਰ ਨੂੰ ਨਹਾਉਣ ਤੇ ਠੀਕ ਹੋ ਗਿਆ।
ਜਿਵੇਂ ਬੱਚੇ ਨੇ ਦੱਸਿਆ ਕਿ ਇੱਥੇ ਵਰਦਾਨ ਹੈ ਕਿ ਜਿਹੜਾ ਉਰੇ ਆਂਦਾ ਹੈ, ਇਸ਼ਨਾਨ ਕਰਦਾ ਤਾਂ ਉਹਦੇ ਜਿਹੜੀ ਬ- ਚਮੜੀ ਦੇ ਰੋਗ ਆ ਦੂਰ ਹੁੰਦੇ ਨੇ।
ਦੂਰ ਹੁੰਦੇ ਆ ਜੀ, ਬਾਬਿਆਂ ਨੇ ਦੱਸਿਆ ਹੀ ਗਏ ਸਾਨੂੰ, ਗਾਹਾਂ ਦੀ ਗਾਹਾਂ ਅਸੀਂ ਫਿਰ ਅਸੀਂ ਆਏ ਹਾਂ।
ਅੱਛਾ ਜੀ, ਤੁਸੀਂ ਪਹਿਲੀ ਵਾਰ ਆਏ ਹੋ ਉਰੇ?
ਨਹੀਂ, ਉਹ ਤਾਂ ਪੰਜ ਚੌਂਕੇ ਹੋ ਗਏ ਸਾਨੂੰ, ਪਹਿਲਾਂ ਵੀ ਆਏ ਤੇ ਪਹਿਲਾਂ ਦੂਜੇ ਮੁੰਡੇ ਲੈ ਕੇ ਆਏ, ਉਹ ਠੀਕ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਸੰਗਰੂਰ ਦੇ ਗੁਰਦੁਆਰਾ ਸ਼੍ਰੀ ਗੰਗਸਰ ਵਿਖੇ। ਤੁਹਾਨੂੰ ਦੱਸਣਾ ਚਾਹਾਂਗੇ ਇੱਥੇ ਦੀ ਜਿਹੜੀ ਇੱਕ ਮਹੱਤਤਾ ਹੈ ਕਿ ਜਿਹੜਾ ਸਰੋਵਰ ਦੇ ਵਿੱਚ ਪੰਜ ਇਸ਼ਨਾਨ ਕਰਦਾ ਹੈ ਤਾਂ ਉਸ ਨੂੰ ਜਿਹੜੇ ਚਮੜੀ ਦੇ ਰੋਗ ਹਨ ਉਹ ਦੂਰ ਹੁੰਦੇ ਹਨ। ਜ਼ਿਆਦਾ ਜਾਣਕਾਰੀ ਦੇ ਲਈ ਸਾਡੇ ਨਾਲ ਇੱਥੋਂ ਦੇ ਜਿਹੜੇ ਹੈੱਡ ਗ੍ਰੰਥੀ ਸਾਹਿਬ ਨੇ ਉਹਨਾਂ ਨਾਲ ਵੀ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਜੇ ਗੱਲ ਕਰੀ ਜਾਵੇ ਕਿ ਗੁਰਦੁਆਰੇ ਦੀ ਤਾਂ ਗ- ਇੱਥੇ ਦੀ ਜਿਹੜੀ ਕਿਹਾ ਜਾਂਦਾ ਕਿ ਇੱਕ ਵਰਦਾਨ ਹੈ ਕਿ ਜਿਹੜਾ ਪੰਜ ਇਸ਼ਨਾਨਾ ਕਰਦਾ ਉਹਦੇ ਚਮੜੀ ਦੇ ਦੋ ਰੋਗ ਹੁੰਦੇ ਨੇ।
ਹਾਂਜੀ ਹਾਂਜੀ ਮਹਾਰਾਜ, ਇੱਥੇ ਕਿਰਪਾ ਗੁਰੂ ਪਾਤਸ਼ਾਹ ਦੀ। ਇਹ ਸਥਾਨ ਗੁਰਦੁਆਰਾ ਗੰਗਸਰ ਸਾਹਿਬ ਵਿਖੇ ਸਾਡੇ ਨਗਰ ਦੇ ਮਹਾਂਪੁਰਸ਼ ਹੋਏ ਨੇ ਧੰਨ ਧੰਨ ਬਾਬੇ ਭਾਣੇ ਵਾਲੇ ਜੀ, ਉਹਨਾਂ ਦਾ ਇਹ ਤਪ ਸਥਾਨ ਹੈ ਜੀ। ਨਗਰ ਦੇ ਵਿੱਚ ਜੱਦੀ ਉਹਨਾਂ ਦਾ ਘਰ ਸੀ, ਉੱਥੇ ਵੀ ਗੁਰਦੁਆਰਾ ਸੁਸ਼ੋਭਿਤ ਨੇ ਤੇ ਤਪ ਸਥਾਨ, ਉੱਥੋਂ ਚੱਲ ਕੇ ਇੱਥੇ ਤਪੱਸਿਆ ਕਰਦੇ ਸੀ ਤੇ ਨਾਲ ਹੀ ਮਹਾਂਪੁਰਸ਼ਾਂ ਨੇ, ਇਹ ਸੌ ਸਾਲ ਤੋਂ ਪੁਰਾਣਾ ਸਥਾਨ ਹੈ ਜੀ, ਮਹਾਂਪੁਰਸ਼ਾਂ ਨੇ ਉਸ ਸਮੇਂ ਤੇ ਸਰੋਵਰ ਦੀ ਇੱਥੋਂ ਪਟਾਈ ਕਰਾਈ ਜੀ। ਪਟਾਈ ਕਰਾਉਣ ਸਮੇਂ ਸੰਗਤ ਨੂੰ ਮਹਾਂਪੁਰਸ਼ਾਂ ਨੇ ਇੱਥੋਂ ਗੰਗਾ ਦੀਆਂ ਤਿੰਨ ਧਾਰਾਂ ਵਗਦੀਆਂ ਦਿਖਾਈਆਂ, ਤਾਂ ਹੀ ਇਸ ਗੁਰਦੁਆਰਾ ਸਾਹਿਬ ਦਾ ਨਾਮ ਗੁਰਦੁਆਰਾ ਗੰਗਸਰ ਪਿਆ ਜੀ। ਤੇ ਜੋ ਵੀ ਇੱਥੇ ਸਰਧਾ ਤੇ ਭਾਵਨਾ ਦੇ ਨਾਲ ਆਉਂਦਾ ਜੀ, ਕੋਈ ਵੀ ਸੁੱਖ ਹੈ ਉਹ ਵਾਰ ਆਉਂਦੀ ਹੈ ਜੀ। ਤੇ ਗੁਰੂ ਪਾਤਸ਼ਾਹ ਦੀ ਕਿਰਪਾ ਦੇ ਨਾਲ ਸੰਗਤ ਦੀਆਂ ਅਰਦਾਸਾਂ ਬੇਨਤੀਆਂ ਪ੍ਰਵਾਨ ਹੁੰਦੀਆਂ ਤੇ ਪੰਜ ਸ਼ਨੀਵਾਰ ਜੋ ਵੀ ਸੰਗਤ ਇੱਥੇ ਇਸ਼ਨਾਨ ਕਰਦੀ ਹੈ, ਚਮੜੀ ਦਾ ਰੋਗ ਉਹ ਦੂਰ ਹੁੰਦਾ। ਹੋਰ ਕੋਈ ਵੀ ਭਾਵਨਾ ਦੇ ਨਾਲ, ਸਰਧਾ ਦੇ ਨਾਲ, ਗੱਲ ਤਾਂ ਸਰਧਾ ਦੀ ਹੈ, ਜਦੋਂ ਭਾਵਨਾ ਬਣ ਗਈ, ਗੁਰੂ ਤੇ ਭਰੋਸਾ ਬਣ ਗਿਆ, ਤਾਂ ਸਾਰੀਆਂ ਅਰਦਾਸਾਂ ਬੇਨਤੀਆਂ ਗੁਰੂ ਦੇ ਦਰ ਤੇ ਪ੍ਰਵਾਨ ਹੁੰਦੀਆਂ ਜੀ।
ਜੇ ਗੱਲ ਕਰੀ ਜਾਵੇ ਤਾਂ ਆਖਿਆ ਜਾਂਦਾ ਕਿ ਸ਼ਨੀਵਾਰ ਸ਼ਨੀਵਾਰ ਦਾ ਹੀ ਦਿਨ ਨੂੰ ਕਿਉਂ ਮਹੱਤਤਾ ਦਿੱਤੀ ਗਈ?
ਹਾਂਜੀ, ਸ਼ਨੀਵਾਰ ਇਸ ਕਰਕੇ ਜੀ, ਇੱਕ ਤਾਂ ਦੇਖੋ ਇੱਥੇ ਜਿਹੜੇ ਸੇਵਾਦਾਰ ਹੈ, ਸੰਗਤ ਹੈ ਨਗਰ ਦੀ, ਉਹ ਵੈਸੇ ਤਾਂ ਸਾਰੀ ਅਸੀਂ ਨਿਸ਼ਕਾਮ ਸੇਵਾ ਕਰਦੇ ਹਾਂ, ਤੇ ਉਹ ਇੱਦਾਂ ਵੀ ਸੰਗਤ ਵਾਸਤੇ ਅਰੇਂਜਮੈਂਟ ਰਹਿਣ ਦਾ ਵੀ ਤੇ ਨਾਲ ਪ੍ਰਸਾਦੇ ਪਾਣੀ ਦਾ, ਗੁਰੂ ਕੇ ਲੰਗਰਾਂ ਦਾ ਵੀ ਹੋ ਜਾਂਦੇ, ਤੇ ਨਾਲ ਸੰਗਤ ਦੀਆਂ ਇੱਕ ਦਿਨ ਅਰਦਾਸਾਂ ਬੇਨਤੀਆਂ ਹੋ ਜਾਂਦੀਆਂ, ਸੁਖਮਨੀ ਸਾਹਿਬ ਦੇ ਪਾਠ ਹੁੰਦੇ ਹੈ, ਅਰਦਾਸਾਂ ਬੇਨਤੀਆਂ ਹੁੰਦੀਆਂ, ਕੀਰਤਨ ਦਰਬਾਰ ਸਜਦੇ ਹੈ। ਜਾਣੀ ਕਿ ਅੱਠ ਵਜੇ ਤੋਂ ਸਮਾਗਮ ਸ਼ੁਰੂ ਹੋ ਕੇ ਸਾਢੇ ਦਸ ਗਿਆਰਾਂ ਵਜੇ ਤੱਕ ਤਾਂ ਚੱਲਦਾ, ਤੇ ਸੰਗਤ ਦੀ ਅਰਦਾਸਾਂ ਬੇਨਤੀ, ਜਿੰਨੀ ਸੰਗਤ ਆਉਂਦੀ ਹੈ ਉਹਦੀਆਂ ਅਰਦਾਸਾਂ ਬੇਨਤੀਆਂ ਇਕੱਠੀਆਂ ਹੋ ਜਾਂਦੀਆਂ ਗੁਰੂ ਦੇ ਦਰ 'ਤੇ ਜੀ। ਇਸ ਕਰਕੇ ਸ਼ਨੀਵਾਰ ਦਾ ਦਿਨ ਹੈ, ਬਾਕੀ ਕਿਸੇ ਦਿਨ ਵੀ ਆ ਕੇ ਸੰਗਤ ਇਸ਼ਨਾਨ ਕਰ ਸਕਦੀ ਹੈ, ਵੈਸੇ ਸ਼ਨੀਵਾਰ ਨੂੰ ਆ ਜਾਓ ਤਾਂ ਜ਼ਿਆਦਾ ਵਧੀਆ ਜੀ।
ਜੀ ਬਾਬਾ ਜੀ, ਅਸੀਂ ਵੇਖ ਰਹੇ ਹਾਂ ਕਿ ਤੁਹਾਡੇ ਪਿੱਛੇ ਜਿਹੜੀ ਇੱਕ ਸਮਾਧਾਂ ਨੇ, ਇਹ ਇਹਦੇ ਬਾਰੇ ਵੀ ਸਾਨੂੰ ਸੰਗਤ ਨੂੰ ਚਾਨਣਾ ਪਾਓ।
ਹਾਂਜੀ, ਇਹ ਸਾਡੇ ਨਗਰ ਦੇ, ਤੁਹਾਨੂੰ ਪਹਿਲਾਂ ਵੀ ਦੱਸਿਆ, ਮਹਾਂਪੁਰਸ਼ ਧੰਨ ਧੰਨ ਬਾਬੇ ਭਾਣੇ ਵਾਲੇ ਜੀ, ਇਹ ਦੋ ਭਰਾ ਸੀ ਤੇ ਇੱਕ ਇਹਨਾਂ ਦਾ ਸੇਵਕ ਦੀ ਬਾਬਾ ਜੈ ਸਿੰਘ, ਬਾਬਾ ਰਾਏ ਸਿੰਘ, ਬਾਬਾ ਗੁਰਮੁਖ ਸਿੰਘ, ਤੇ ਅੰਗੀਠਾ ਸਾਹਿਬ ਚੌਥਾ ਬਣੇ ਨੇ ਉਹ ਮੇਰੇ ਗੁਰੂ ਪਿਤਾ ਜੀ ਬਾਬਾ ਗੁਰਮੀਤ ਸਿੰਘ, ਜੋ ਇਸ ਸਥਾਨ ਦੀ ਸੇਵਾ ਸੰਭਾਲ ਨਿਸ਼ਕਾਮ ਜਾਣੀ ਕਿ ਪੱਚੀ ਤੀਹ ਸਾਲ ਕਰਵਾ ਕੇ ਗਏ, ਉਹਨਾਂ ਦੇ ਇਹ ਮਹਾਂਪੁਰਸ਼ਾਂ ਦੇ ਉਹਨਾਂ ਦੇ ਤਪ ਸਥਾਨ ਹੈ ਜੀ ਇਹ।
ਧੰਨਵਾਦ ਜੀ। ਇਹ ਤਾਂ ਸਾਡਾ ਗ੍ਰੰਥੀ ਜੀ ਜਿਨ੍ਹਾਂ ਨੇ ਇਸ ਗੁਰਦੁਆਰੇ ਦੀ ਮਹੱਤਤਾ ਦੱਸੀ। ਤਾਂ ਤੁਹਾਨੂੰ ਦਿਖਾਉਣਾ ਚਾਹੁੰਦੇ ਇੱਕ ਵਾਰ ਤਸਵੀਰਾਂ ਜਿੱਥੇ ਤੁਸੀਂ ਵੇਖ ਸਕਦੇ ਹੋ ਜਿਹੜੀ ਇੱਥੇ ਸਮਾਧਾਂ ਹਨ, ਇੱਥੇ ਜਿਹੜੇ ਛੋਟੇ ਛੋਟੇ ਬੱਚੇ ਹਨ ਨਤਮਸਤਕ ਹੋ ਰਹੇ ਹਨ। ਨਾਲ ਹੀ ਇਹਨਾਂ ਨੇ ਦੱਸਿਆ ਕਿ ਜਿਹੜੀ ਇਸ ਗੁਰਦੁਆਰੇ ਦੇ ਵਿੱਚ ਇੱਕ ਸਰੋਵਰ ਹੈ ਜਿਸ ਦੇ ਵਿੱਚ ਪੰਜ ਇਸ਼ਨਾਨ ਕਰ ਜਿਹੜਾ ਇਨਸਾਨ ਕਰਦਾ ਹੈ ਤਾਂ ਉਸਦੇ ਚਮੜੀ ਦੇ ਰੋਗ ਦੂਰ ਹੋ ਜਾਂਦੇ ਹਨ। ਕਿ ਜਿਹੜਾ ਇੱਥੇ ਇਸ਼ਨਾਨ ਕਰਨ ਦਾ ਕੀ ਮਹੱਤਤਾ ਹੈ। ਸਾਡਾ ਕੁਝ ਬੱਚੇ ਵੀ ਮੌਜੂਦ ਹੈ। ਕੀ ਨਾਮ ਬੇਟਾ?
ਅਰਸ਼ਪ੍ਰੀਤ।
ਅਰਸ਼ਪ੍ਰੀਤ, ਉਰੇ ਆਏ ਸੀਗੇ ਤੁਸੀਂ, ਜਦੋਂ ਇਸ਼ਨਾਨ ਕੀਤਾ ਕੀ ਤੁਹਾਨੂੰ ਦਿੱਕਤ ਸੀਗੀ ਤੇ ਕਿੰਨੀ ਦੇਰ 'ਚ ਠੀਕ
ਫੁੰਸੀਆਂ ਸੀਗੀਆਂ ਮੇਰੇ ਸਿਰ 'ਤੇ, ਢੂਹੀ 'ਤੇ।
ਅੱਛਾ,
ਉਹ ਪੰਜ ਦਿਨ ਸ਼ਨੀਵਾਰ ਨੂੰ ਨਹਾਉਣ 'ਤੇ ਠੀਕ ਹੋ ਗਿਆ।
ਹੋ ਗਿਆ ਠੀਕ ਹੁਣ? ਅੱਛਾ ਜੀ। ਜੀ ਇਹ ਸਨ ਸਾਡੇ ਨਾਲ ਅਰਸ਼ਦੀਪ ਜੀ, ਜਿਨ੍ਹਾਂ ਦਾ ਆਖਣਾ ਹੈ ਕਿ ਇੱਥੇ ਪੰਜ ਇਸ਼ਨਾਨਾਂ ਕਰਨ ਤੋਂ ਬਾਅਦ ਜਿਹੜੇ ਮੇਰੇ ਸਿਰ 'ਤੇ ਫੁੰਸੀਆਂ ਸਨ ਉਹ ਵੀ ਠੀਕ ਹੋਈਆਂ ਨੇ। ਉਹਨਾਂ ਦੇ ਰਿਸ਼ਤੇਦਾਰ ਵੀ ਸਾਡੇ ਨਾਲ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਦੇ ਆ। ਸਤਿ ਸ਼੍ਰੀ ਅਕਾਲ ਸਰ।
ਉਹ ਨਹੀਂ, ਮੈਨੂੰ ਇਹਨਾਂ ਦਾ ਇਤਿਹਾਸ ਨਹੀਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰ ਜੀ, ਕਿ ਜਿਵੇਂ ਬੱਚੇ ਨੇ ਦੱਸਿਆ ਕਿ ਇੱਥੇ ਵਰਦਾਨ ਹੈ ਕਿ ਜਿਹੜਾ ਉਰੇ ਆਉਂਦਾ ਹੈ, ਇਸ਼ਨਾਨ ਕਰਦਾ ਤਾਂ ਉਹਦੇ ਜਿਹੜੀ ਬ- ਚਮੜੀ ਦੇ ਰੋਗ ਆ ਦੂਰ ਹੁੰਦੇ ਨੇ।
ਦੂਰ ਹੁੰਦੇ ਆ ਜੀ, ਬਾਬਿਆਂ ਨੇ ਦੱਸਿਆ ਹੀ ਗਏ ਸਾਨੂੰ, ਗਾਹਾਂ ਦੀ ਗਾਹਾਂ ਅਸੀਂ ਫਿਰ ਅਸੀਂ ਆਏ ਹਾਂ।
ਅੱਛਾ ਜੀ। ਅੱਛਾ ਜੀ, ਤੁਸੀਂ ਪਹਿਲੀ ਵਾਰ ਆਏ ਹੋ ਉਰੇ?
ਨਹੀਂ, ਉਹ ਤਾਂ ਪੰਜ ਚੌਂਕੇ ਹੋ ਗਏ ਸਾਨੂੰ, ਪਹਿਲਾਂ ਵੀ ਆਏ ਤੇ ਪਹਿਲਾਂ ਦੂਜੇ ਮੁੰਡੇ ਲੈ ਕੇ ਆਏ, ਉਹ ਠੀਕ ਹੈ।
ਅੱਛਾ ਜੀ। ਅੱਛਾ ਜੀ।
ਉਹ ਇਹ ਲੈ ਗਿਆ, ਉਹ ਤਾਂ ਮੇਰਾ ਹੈ।
ਇਹ ਸਾਡੇ ਨਾਲ ਸ਼ਰਧਾਲੂ ਜਿਨ੍ਹਾਂ ਦਾ ਆਖਣਾ ਹੈ ਕਿ ਇੱਥੇ ਸਾਨੂੰ ਕਿਸੇ ਨੇ ਦੱਸ ਪਾਈ ਸੀ ਕਿ ਜੇ ਇੱਥੇ ਪੰਜ ਵਾਰ ਇਸ਼ਨਾਨ ਕਰੋਗਾ ਤਾਂ ਦੇ ਇੱਥੇ ਜਿਹੜੀ ਚਮੜੀ ਦੇ ਰੋਗ ਹਨ ਦੂਰ ਹੁੰਦੇ ਨੇ। ਦੇਖ ਸਕਦੇ ਹੋ ਜਿਹੜੇ ਸ਼ਰਧਾਲੂਆਂ ਦੇ ਵਿੱਚ ਸ਼ਰਧਾ ਭਾਵਨਾ ਮ- ਨਤਮਸਤਕ ਹੋ ਕੇ ਇੱਥੇ ਜਿਹੜੇ ਪਾਣੀ ਦੇ ਨੂੰ ਅ, ਉਸ ਤੋਂ ਬਾਅਦ ਇੱਥੇ ਮੱਥਾ ਟੇਕਿਆ ਜਾਂਦਾ ਤੇ ਇਸ਼ਨਾਨ ਕੀਤਾ ਜਾਂਦਾ। ਸਾਡੇ ਨਾਲ ਵੀਰ ਵੀ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ, ਕੀ ਨਾਮ ਵੀਰੇ?
ਹਰਸਿਮਰਨ ਸਿੰਘ।
ਹਸਨ ਜੀ, ਤੁਹਾਨੂੰ ਇਸ ਦੀ ਜੇ ਆਪਾਂ ਮਹੱਤਤਾ ਦੀ ਗੱਲ ਕਰੀਏ, ਪਤਾ ਹੈ ਕਿ ਕੀ ਮਹੱਤਤਾ ਹੈ ਜੀ ਉਹਦੇ?
ਜੀ, ਧੰਨ ਧੰਨ ਬਾਬਾ ਭਾਣੇ ਵਾਲੇ ਜੀ, ਅਤੇ ਉਰੇ ਆਏ ਸ਼ਨੀਵਾਰ ਅਤੇ ਦਸਵੀਂ ਦਾ ਦਿਹਾੜਾ ਭਰਦੇ ਅਤੇ ਗੁਰੂ ਸਾਹਿਬ ਪਹੁੰਚੇ ਹੋਏ ਸੀਗੇ, ਇਸ ਲਈ ਉਰੇ ਹਰ ਇੱਕ ਦਸਵੀਂ ਭਰਦੀ ਹੈ ਅਤੇ ਲੋਕ ਦੂਰੋਂ ਦੂਰੋਂ ਚੱਲ ਕੇ ਆਉਂਦੇ ਨੇ।
ਅੱਛਾ ਜੀ, ਧੰਨਵਾਦ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਜਰਨੈਲ ਸਿੰਘ।
ਕਿੱਥੋਂ ਆਏ ਵੀਰ ਜੀ?
ਲੌਂਗੋਵਾਲੋਂ।
ਅੱਛਾ ਜੀ, ਜੇ ਬਾਬਾ ਜੀ ਗੱਲ ਕਰੀ ਜਾਵੇ ਇੱਥੇ ਦੇ ਗੁਰਦੁਆਰੇ ਦੀ ਮਹੱਤਤਾ ਦੀ, ਜਿਹੜੇ ਆਖਿਆ ਜਾਂਦਾ ਕਿ ਜਿਸ ਤਰ੍ਹਾਂ ਕਿ ਪੰਜ ਇਸ਼ਨਾਨ ਕਰਨ ਤੋਂ ਬਾਅਦ ਜਿਹੜੇ ਚਮੜੀ ਦੇ ਰੋਗ ਦੂਰ ਹੁੰਦੇ ਨੇ, ਕੀ ਉਹਦੇ ਬਾਰੇ ਥੋੜਾ ਚਾਨਣਾ ਪਾਓ?
ਹਾਂਜੀ, ਉਹ ਹੁੰਦੇ ਨੇ ਜੀ ਇਹਦੇ ਨਾਲ। ਇਹ ਗੰਗਸਰ ਵੱਜਦਾ ਜੀ।
ਹਾਂਜੀ।
ਬਾਬਾ ਭਾਣੇ ਵਾਲਿਆਂ ਦੇ ਵਾਹਣ ਦੇ ਵਿੱਚ ਤੀ ਇਹ ਛੱਪੜੀ ਸੀਗੀ।
ਅੱਛਾ ਜੀ।
ਇਹ ਬਾਬਾ ਭਾਣੇ ਵਾਲੇ ਤੇ ਮਾਈ ਤੀ ਜਿਹੜੀ, ਉਹ ਇਹ ਕਹਿੰਦੀ ਮੈਨੂੰ ਗੰਗਾ ਨਮਾ ਕੇ ਲਿਆ ਜੀ। ਆਪਣੇ ਅੱਗੇ ਗੰਗਾ ਮਸ਼ਹੂਰ ਹੁੰਦੀ ਹੈ ਨਾ, ਕਹਿੰਦੀ ਮੈਨੂੰ ਗੰਗਾ ਨਮਾ ਕੇ ਲਿਆਓ। ਉਹ ਕਹਿੰਦਾ ਚੰਗਾ ਜੀ, ਨਮਾ ਲੈਂਦੇ ਹਾਂ। ਉਹ ਇਹ ਉਰੋਂ ਦੀ ਡੰਡੀ ਹੁੰਦੀ ਜਦੋਂ ਕੋਲ ਦੀ, ਇਹ ਮਾਈ ਤੇ ਬਾਬਾ ਉਰੋਂ ਦੀ ਲੰਘ ਗਏ। ਲੰਘਦੇ ਤੇ ਇਹ ਉਦੋਂ ਛੱਪੜੀ ਸੀ ਜਮਾ, ਜਿਵੇਂ ਆਪਣੇ ਟੋਬਾ ਹੁੰਦਾ, ਛੱਪੜੀ ਹੁੰਦੀ ਆ।
ਹੂੰ ਹੂੰ
ਇਹ ਬਾਬਾ ਜੀ ਨੇ ਪਤਾ ਨਹੀਂ ਤਾਂ ਉਹ ਮਾਈ ਆਪੀ ਚਲ ਗਈ, ਪਤਾ ਨਹੀਂ ਬਾਬਾ ਜੀ ਨੇ ਧੱਕਾ ਦੇਤਾ, ਉਹ ਲਿਬੜ ਗਈ ਗਾਰੇ 'ਚ।
ਅੱਛਾ ਜੀ। ਅੱਛਾ ਜੀ।
ਉਹ ਮੁੜ ਕੇ ਜੀ ਕਹਿੰਦੀ ਮੈਂ ਤਾਂ ਹੁਣ ਜਾ ਨਹੀਂ ਰਹੀ, ਵੀ ਮੈਂ ਤਾਂ ਇੱਥੇ ਹੀ ਘਰ ਨੂੰ ਜਾਊਂਗੀ। ਮਾਤਾ ਪਿਤਾ ਹੁੰਦਾ ਆਪਣਾ, ਵੀ ਮੈਂ ਮਾਤਾ ਪਿਤਾ ਨੂੰ ਦੱਸੂਗੀ ਤੇ ਵੀ ਮੈਂ ਨਹੀਂ ਜਾ ਸਕਦੀ ਹੁਣ।
ਹੂੰ ਹੂੰ
ਉਹਨੇ ਉਰੇ ਝਾੜਨ ਵਾਲਾ ਹੁੰਦਾ, ਝਾੜਾਂ ਵਾਲੇ ਹੋ ਕੇ ਕੱਪੜੇ ਬਦਲ ਲਏ, ਉਹ ਗਾਰੇ ਵਾਲੇ ਉਵੇਂ ਜਿਵੇਂ ਪਾ ਕੇ ਲੈ ਗਏ।
ਅੱਛਾ
ਘਰੇ ਜਾ ਕੇ ਜਦੋਂ ਗਏ ਵੀ ਤੁਸੀਂ ਮੁੜੇ, ਉਹ ਮਾਈ ਦੱਸਣ ਲੱਗੀ ਮਾਈ ਨੂੰ, ਵੱਡੀ ਨੂੰ, ਬਾਬੇ ਭਾਣੇ ਦੀ ਬੀਬੀ ਨੂੰ, ਤੇ ਉਹ ਕਹਿੰਦੀ ਮੇਰੇ ਨਾਲ ਤਾਂ ਐ ਹੋਈ ਆ। ਕਦੋਂ ਉਹਨੇ ਕੱਪੜੇ ਕੱਢੇ ਝੋਲੇ ਚੋਂ, ਉਹਨਾਂ ਨਾਲ ਮਿੱਟੀ ਦੇ ਥਾਂ ਸਿਉਣਾ ਬਣਿਆ ਪਿਆ ਸੀਗਾ। ਉੱਥੋਂ ਜੀ ਇਹ ਆਪਣਾ ਇਹ ਜਿਹੜਾ ਗੰਗ ਗੰਗਸਰ, ਉੱਥੋਂ ਗੰਗਸਰ ਵੱਜਣ ਲੱਗੀ ਹੈ ਜੀ। ਇਹ ਸਭ ਤਲਾਅ ਆਪਣਾ ਜਿਹੜਾ ਇਹ, ਹਾਂ,
ਅੱਛਾ ਜੀ। ਤੇ ਆ ਸੁਣਿਆ ਜਾਂਦਾ ਕਿ ਜਿਹੜੇ ਇੱਥੇ ਦੂਰੋਂ ਦਰਾਰੋਂ ਬਹੁਤ ਦੂਰੋਂ ਲੋਕ ਉਰੇ ਆਉਂਦੇ ਤੇ ਇਸ਼ਨਾਨ ਕਰਦੇ ਨੇ।
ਉਹ ਇਸ਼ਨਾਨ ਇਸੇ ਕਰਕੇ ਹੈ ਜੀ, ਉਹ ਬਾਬੇ ਭਾਣੇ ਵਾਲੇ ਕਰਨੀ ਵਾਲੇ ਤੀਗੇ ਇਹ, ਉਹ ਉਹਨਾਂ ਦੀ ਕਿਰਪਾ ਹੈਗੀ।
ਜਿਹੜਾ ਇਸ਼ਨਾਨ ਕਰਕੇ ਜੇ ਉਹਦੀ ਸ਼ਰਧਾ ਨਾਲ, ਹੁਣ ਆਮ ਹੀ ਨੌਕ ਲਾਈ ਜਾਂਦੇ ਨੇ, ਉਹਨਾਂ ਨੂੰ ਕੀ ਪਤਾ ਵੀ ਆਪਾਂ ਉਹ ਕਰਨਾ ਵੀ ਕੀ ਗੱਲ ਹੈ, ਕੀ ਬਾਤ ਹੈ, ਉਹਨਾਂ ਨੂੰ ਪਤਾ ਨਹੀਂ। ਹੁਣ ਜਿਹੜਾ ਸ਼ਰਧਾ ਨਾਲ ਆ ਕੇ ਨਹਾਉਂਦਾ, ਸੁੱਖਣਾ ਸੁੱਖਦਾ, ਉਹਦੇ ਦੁੱਖ ਟੁੱਟਦੇ ਨੇ। ਆਹ ਬੰਦਾ ਸਾਡਾ ਉਰੇ ਆ ਜਾ ਗੁਰਜੰਟ, ਉਰੇ ਆਈ। ਤੇ ਇਹ ਬੰਦਾ ਮੈਨੂੰ ਕਹਿੰਦਾ ਮੇਰੇ ਵੀ ਖੁਰਕ ਬਹੁਤ ਜ਼ਿਆਦਾ ਹੈਗੀ। ਮੈਂ ਕਹਿੰਦਾ ਵੀ ਦਵਾਈ ਖਾਨਾ ਵੀ ਮੈਂ ਠੀਕ ਨਹੀਂ ਹੋਇਆ। ਮੈਂ ਚੱਲ ਤੈਨੂੰ ਮੈਂ ਗੰਗ ਸਰ ਨਮਾ ਕੇ ਲਿਆਵਾਂ, ਪਰ ਨਹਾਉਣਾ ਪਊ ਸਰਦਾ ਨਾਲ।
ਅੱਛਾ ਜੀ।
ਤੇ ਫੇਰ ਇਹ ਆਇਆ ਮੇਰੇ ਨਾਲ।
ਕਿੰਨੀ ਕਿੰਨੀ ਦੇਰ ਹੋ ਗਈ ਇਹਨਾਂ ਨੂੰ?
ਸਾਨੂੰ ਤਾਂ ਅਸੀਂ ਤਾਂ ਰੋਜ਼ ਮੰਗੂ ਆਏ ਆਏ ਆ ਸਮਿਆ। ਇਹ ਸੱਤ ਇਸ਼ਨਾਨ ਕਰਨੇ ਪੈਂਦੇ ਨੇ, ਸੱਤ ਇਸ਼ਨਾਨ ਕਰਨੇ ਪੈਂਦੇ ਨੇ ਸਰਦਾ ਨਾਲ।
ਅੱਛਾ ਜੀ।
ਉਸ ਤੋਂ ਬਾਅਦ ਅਗਲੇ ਦੀ ਖੁਸ਼ੀ ਹੈ, ਆਓ ਨਾ ਆਓ।
ਜੀ ਜੀ ਜੀ।
ਇਹ ਆ ਦੇਖ ਲਓ, ਵਧੀਆ ਹੈਗਾ ਹੋ ਗਿਆ ਇਸੇ ਦੀ ਪੁੱਛ ਲੈ ਵੀ ਹਾਂ ਕਿਵੇਂ ਹੈਗਾ, ਵੀ ਮੇਰੇ ਦੁੱਖ ਟੁੱਟਿਆ ਕਿ ਨਾ
ਗੱਲ ਗੱਲ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਟੁੱਟਿਆ।
ਇਹ ਸਾਰੀਆਂ ਗੱਲਾਂ ਜੀ ਇਹਨੇ ਵੀਰ ਜੀ ਨੇ ਜਿਹੜਾ ਦੱਸਿਆ ਨੇ, ਐਸੇ ਲੋਟੀ ਨੇ ਜੀ ਇਹ।
ਅੱਛਾ ਜੀ, ਪਹਿਲਾਂ ਕਿੰਨੀ ਕੁ ਦਿੱਕਤ ਸੀਗੀ?
ਪਹਿਲਾਂ ਦਿੱਕਤ ਬਾਅਦ ਹੀ ਮੇਰੇ ਤਾਂ ਐਡੀ ਖੁਰਕ ਹੁੰਦੀ ਹੁੰਦੀ ਬਹੁਤ ਜ਼ਿਆਦਾ, ਤੇ ਜਿੱਦੇ ਦਾ ਉਰੇ ਸਰਦਾ ਨਾਲ ਆਉਣ ਲੱਗਾ ਸਾਰੇ ਦੁੱਖ ਟੁੱਟ ਗਏ।
ਹਾਂਜੀ। ਅੱਛਾ ਜੀ।
ਹਾਂ, ਕਿਰਪਾ ਹੋ ਗਈ ਮਹਾਰਾਜ।
ਜੀ ਜੀ, ਧੰਨਵਾਦ। ਇਹ ਸਨ ਸਾਡੇ ਸ਼ਰਧਾਲੂ ਜੀ, ਇਹ ਸਨ ਸਾਡੇ ਨਾਲ ਸ਼ਰਧਾਲੂ ਜਿਨ੍ਹਾਂ ਨੇ ਇਸ ਇਸ਼ਨਾਨ ਦੇ ਸਰੋਵਰ ਦੀ ਮਹੱਤਤਾ ਬਾਰੇ ਦੱਸਿਆ, ਨਾਲ ਜਿਹੜੀ ਇੱਥੋਂ ਦੇ ਗੁਰਦੁਆਰੇ ਦੀ ਮਹੱਤਤਾ ਹੈ ਉਹ ਵੀ ਦੱਸਿਆ।
ਚੰਗਾ ਜੀ, ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਜੀ।
ਛੋਟਾ ਸੇਵਾਦਾਰ ਵੀ ਮੌਜੂਦ, ਉਹਨਾਂ ਨਾਲ ਵੀ ਗੱਲ ਕਰਦੇ। ਕੀ ਨਾਮ ਬੇਟਾ?
ਲਵਦੀਪ ਸਿੰਘ ਜੀ।
ਉਰੇ ਸੇਵਾ ਕਰਨ ਆਏ ਹੋ?
ਹਾਂਜੀ।
ਕਿੰਨਾ ਟਾਈਮ ਹੋ ਗਿਆ ਸੇਵਾ ਕਰਦੇ?
ਸਾਨੂੰ ਜੀ ਹੋ ਗਏ ਦੋ ਤਿੰਨ ਸਾਲ ਜੀ।
ਜੇ ਵੀ ਪੁੱਤ ਆਪਾਂ ਗੱਲ ਕਰੀਏ, ਤੁਹਾਨੂੰ ਪਤਾ ਕਿ ਜਿਹੜੇ ਇੱਥੇ ਸਰੋਵਰ ਸਾਹਿਬ ਨੇ ਇੱਕ ਇਸ਼ਨਾਨ ਕਰਦੇ ਨੇ ਜਿੱਥੇ, ਕੀ ਮਹੱਤਤਾ ਉਹਦੀ?
ਹਾਂਜੀ। ਉਹਦੀ ਮਹੱਤਤਾ ਜੀ ਕਿਵੇਂ ਦੂਰੋਂ ਲੋਕ ਆਉਂਦੇ ਨੇ ਜੀ, ਉਹਨਾਂ ਨੂੰ ਕਿਵੇਂ ਦੁੱਖ ਰੋਗ ਆਉਂਦੇ ਨੇ ਜੀ, ਉਹ ਜਲਦੀ ਠੀਕ ਹੁੰਦੇ ਨੇ ਜੀ।
ਹਾਂ ਹਾਂ ਹਾਂ। ਅੱਛਾ ਜੀ।
ਕਿ ਸਾਨੂੰ ਜੀ ਦਵਾਈ ਲੈਣ ਦੀ ਵੀ ਨਹੀਂ ਲੋੜ ਪੈਂਦੀ ਹੈਗੀ ਜੀ।
ਹਾਂ ਹਾਂ
ਉੱਥੇ ਹੀ ਜਲ ਇਸ਼ਨਾ ਇਸ਼ਨਾਨ ਕਰਕੇ ਜੀ ਜਲਦੀ ਰੋਗ ਸੈੱਟ ਆਉਂਦੇ ਨੇ ਜੀ।
ਹਾਂ। ਜੇ ਬੇਟਾ ਆਪਾਂ ਗੱਲ ਕਰੀਏ ਕਿ ਤੁਹਾਡਾ ਦੋਸਤ ਜਾਂ ਮਿੱਤਰ ਜਾਂ ਕੋਈ ਰਿਸ਼ਤੇਦਾਰ ਉਰੇ ਆਇਆ ਕਦੇ, ਠੀਕ ਹੋ ਕੇ ਗਿਆ?
ਹਾਂਜੀ, ਮੇਰਾ ਦੋਸਤ ਹੋ ਕੇ ਗਿਆ ਜੀ।
ਅੱਛਾ ਜੀ।
ਉਹਨੂੰ ਖੁਰਕ ਸੀ ਜੀ ਉਹਦੇ ਪਿੰਡ 'ਤੇ ਜੀ, ਉਹਦੇ ਪਿੰਡ 'ਚ ਠੀਕ ਆਇਆ ਜੀ ਉਹਦਾ ਪਿੰਡ ਜੀ।
ਜੀ ਜੀ। ਉਹ ਹੋਰ ਵੀ ਸਾਡੇ ਨਾਲ ਮੌਜੂਦ ਨੇ। ਉਹ ਖੁਸ਼ਪ੍ਰੀਤ, ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜੇ ਇੱਕ ਇੱਥੇ ਗੁਰਦੁਆਰਾ ਸਾਹਿਬ ਨੇ, ਇੱਥੇ ਆਉਂਦੇ ਨੇ ਲੋਕ, ਸ਼ਰਧਾ ਨਾਲ ਮੱਥਾ ਟੇਕਦੇ ਨੇ, ਹੈਨਾ?
ਖੁਸ਼ਪ੍ਰੀਤ ਸਿੰਘ। ਹਾਂ ਜੀ।
ਕਿ ਦੂਰੋਂ ਦੂਰੋਂ ਆਉਂਦੇ ਨੇ?
ਹਾਂ ਜੀ। ਹਾਂਜੀ, ਦੂਰੋਂ ਦੂਰੋਂ ਆਉਂਦੇ ਆ ਜੀ।
ਕੀ ਨਾਮ?
ਹਰਜੋਤ ਸਿੰਘ ਜੀ।
ਹਰਜੋਤ ਬੇਟਾ, ਕਿੰਨਾ ਟਾਈਮ ਹੋ ਗਿਆ ਸੇਵਾ?
ਇੱਕ ਸਾਲ ਹੋ ਗਿਆ ਜੀ ਆਰਾਮ ਨਾਲ।
ਅੱਛਾ ਜੀ। ਬੇਟਾ, ਤੈਨੂੰ ਐ ਪਤਾ ਕਿ ਇੱਥੇ ਜਿਹੜੇ ਲੋਕ ਆਉਂਦੇ ਨੇ ਕਿ ਕੀ ਉਹਨਾਂ ਨੂੰ ਦੁੱਖ ਹੁੰਦਾ, ਕਿਹੜੇ ਦੁੱਖ ਇੱਥੇ ਦੂਰ ਹੁੰਦੇ ਨੇ?
ਜੇ ਉਹ ਦਰਦ ਦਾ ਦੁੱਖ ਹੁੰਦਾ, ਜਿਵੇਂ ਆਪਣੇ ਪਿੰਡ 'ਚ ਖਾਜ ਹੁੰਦੀ ਆ, ਉਵੇਂ ਉਵੇਂ ਉਰੇ ਲੋਕ ਇਸ਼ਨਾਨ ਕਰਕੇ ਜਾਂਦੇ ਨੇ, ਬੜੀ ਦੂਰੋਂ ਦੂਰੋਂ ਲੋਕ ਆਉਂਦੇ ਨੇ ਉਰੇ।
ਹਾਂ ਹਾਂ ਹਾਂ। ਤੇ ਤੁਹਾਡਾ ਕੋਈ ਹੈਗਾ ਕੋਈ ਦੋਸਤ ਜਾਂ ਆਪਾਂ ਕਹਿੰਦੇ ਕਿ ਰਿਸ਼ਤੇਦਾਰ ਸੀਗਾ ਕਿ ਉਰੇ ਆਉਂਦਾ ਹੋਵੇ?
ਮੇਰੇ ਨਾਨੀ ਠੀਕ ਹੋ ਕੇ ਗਏ ਨੇ ਜੀ ਉਰੋਂ।
ਅੱਛਾ ਜੀ। ਉਦੋਂ ਤੋਂ ਬਾਅਦ ਫਿਰ ਤੁਸੀਂ ਉਰੇ ਰੋਜ਼ ਆਉਂਦੇ ਹੋ?
ਹਾਂਜੀ।
ਰਾ- ਸ਼ਾਮ ਨੂੰ ਵੀ ਆਉਂਦੇ ਆ, ਸਵੇਰੇ ਵੀ ਆਉਂਦੇ ਆ।
ਮਾਤਾ ਜੀ ਵੀ ਮੌਜੂਦ ਹੈ। ਕੀ ਨਾਮ ਆ?
ਮੇਰਾ ਨਾਮ ਸੁਖਵਿੰਦਰ ਕੌਰ, ਪਿੰਡ ਕਿਲਾ ਭਰੀਆਂ।
ਮਾਤਾ ਜੀ- ਮਾਤਾ ਜੀ, ਉਰੇ ਦੱਸਿਆ ਜਾਂਦਾ ਕਿ ਜਿਹੜਾ ਪੰਜ ਇਸ਼ਨਾਨਾ ਕਰਦਾ, ਉਹਦੇ ਜਿਹੜੇ ਚਮੜੀ ਦੇ ਦੂਰ ਰੋਗ ਹੁੰਦੇ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਭਾਣਿਆਂ ਦੀ ਪਾਰ ਕਿਰਪਾ ਨਾਲ ਜਿਹੜਾ ਵੀ ਕੋਈ ਇੱਥੇ ਮਨੋਕਾਮਨਾ ਲੈ ਕੇ ਆਇਆ, ਚਮੜੀ ਦੇ ਰੋਗ ਆ ਚਾਹੇ ਦੁੱਧ ਪੁੱਤ ਦੀ ਕੋਈ ਵੀ ਦਾਤ ਮੰਗਦਾ, ਉਹ ਬਾਬਾ ਭਾਣੇ ਵਾਲਿਆ ਪੂਰੇ ਕਰਦਾ, ਪਰ ਹੋਵੇ ਮਨ ਦੀ ਇੱਛਾ ਤੇ ਸਰਦਾ ਨਾਲ ਆਵੇ ਬੰਦਾ।
ਬਹੁਤ ਬਹੁਤ ਧੰਨਵਾਦ। ਇਹ ਸਨ ਸਾਡੇ ਨਾਲ ਭਗਤ ਜਨ, ਜਿਨ੍ਹਾਂ ਦਾ ਆਖਣਾ ਹੈ ਕਿ ਅਹ, ਸਾਡੇ ਨਾਲ ਹੋਰ ਵੀ ਮੌਜੂਦ ਨੇ। ਕੀ ਨਾਮ ਜੀ?
ਪ੍ਰਕਾਸ਼ ਸਿੰਘ ਆਈ ਮੇਰਾ, ਭਵਾਨੀਗੜ੍ਹ ਤੋਂ ਆ ਜੀ।
ਭਵਾਨੀਗੜ੍ਹ ਤੋਂ ਬੜੀ ਦੂਰੋਂ ਆਏ ਹੋ ਭਾਜੀ ਉਰੇ।
ਬਾਜੀ ਮਨ ਦੀ ਸ਼ਰਧਾ ਜੀ ਇਹ।
ਹਾਂਜੀ।
ਬਾਬਾ ਜੀ ਦੇ ਵਿਚਾਰ ਸੁਣਦੇ ਆ, ਬਹੁਤ ਵਧੀਆ ਪ੍ਰੋਗਰਾਮ ਆ ਉਰੇ। ਜਿਹੜੇ ਸੰਤ ਭਾਣੇ ਵਾਲੇ ਹੋਏ ਨੇ, ਉਹਨਾਂ ਦੇ ਵਿਚਾਰ ਵੀ ਸੁਣਦੇ ਆ ਆਪਾਂ।
ਅੱਛਾ ਜੀ।
ਤੇ ਉਹ ਸੁਣੇ ਨੇ ਪਹਿਲਾਂ ਤਕਰੀਬਨ ਤੇ।
ਇਹ ਵੀਰ ਜੀ ਇੱਕ ਵਰਦਾਨ ਹੈ, ਕਹਿੰਦੇ ਕਿ ਜਿਹੜਾ ਇੱਥੇ ਸਰੋਵਰ ਤੇ ਪ- ਨਹਾਉਂਦਾ, ਪੰਜ ਇਸ਼ਨਾਨਾ ਕਰਦਾ, ਉਹ ਚਮੜੀ ਦੇ ਦੋ ਰੋਗ।
ਹਾਂਜੀ, ਉਹ ਜਿਹੜੇ ਜਿੰਨੀ ਵੀ ਕਹਿੰਦੇ ਚਮੜੀ ਦੇ ਕੋਈ ਕੋਈ ਵੀ ਤਰ੍ਹਾਂ ਦੀ ਪ੍ਰੋਬਲਮ ਹੈ, ਉਹ ਬਿਲਕੁਲ ਸਹੀ ਹੁੰਦੀ ਹੈ ਜੀ ਇੱਥੇ। ਇਸ਼ਨਾਨ ਕਰੋ ਆ ਕੇ ਸਰੋਵਰ ਦੇ ਵਿੱਚ ਤੇ ਬਾਰੇ ਨਿਆਰੇ ਹੁੰਦੇ ਨੇ ਜੀ। ਸੰਤ ਆਪ ਤੁਹਾਨੂੰ ਠੀਕ ਕਰਨਗੇ ਜੀ। ਹਾਂਜੀ ਹਾਂਜੀ, ਵਰਦਾਨ ਆ ਜੀ ਉਹਨਾਂ ਦਾ ਇਹ। ਤੇ
ਧੰਨਵਾਦ। ਇਹ ਸਨ ਸਾਡੇ ਨਾਲ ਇੱਥੇ ਦੇ ਸ਼ਰਧਾਲੂ, ਜਿਨ੍ਹਾਂ ਦਾ ਆਖਣਾ ਹੈ ਕਿ ਜਿਹੜਾ ਉਰੇ ਸ਼ਰਧਾ ਭਾਵਨਾ ਨਾਲ ਆਂਦਾ ਹੈ, ਉਸ ਦੇ ਜਿਹੜੇ ਇੱਥੇ ਪੰਜ ਇਸ਼ਨਾਨਾ ਕਰਨ ਤੋਂ ਬਾਅਦ ਜਿਹੜੇ ਚਮੜੀ ਦੇ ਰੋਗ ਨੇ ਦੂਰ ਹੁੰਦੇ ਨੇ। ਸੰਗਰੂਰ ਤੋਂ ਰਵੀ ਸ਼ਰਮਾ, Punjabi Live Tv.